ਮੈਂ ਫਿਲਹਾਲ ਹੈੱਡ ਕਾਂਸਟੇਬਲ ਹਾਂ ਪੰਜਾਬ ਪੁਲਿਸ ਦੇ ਵਿੱਚ। ਤੇ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਕੀ ਹਾਲ ਚਾਲ, ਤੇ ਜਿੱਦਾਂ ਮੇਰੀ ਆਦਤ ਆ, ਆਪਾਂ ਸਿੰਪਲ ਜਿਹੀ ਕਹਿੰਦੇ ਹਾਂ, ਕਿਰਪਾ ਬਾਬੇ ਨਾਨਕ ਦੀ। ਤੇ ਕੱਲ ਮੇਰੇ ਮੂੰਹੋਂ ਨਿਕਲ ਗਿਆ ਕਿਰਪਾ ਭਗਵੰਤ ਮਾਨ ਦੀ। ਤੇ ਉਹ ਕਹਿਣ ਲੱਗੀ, ਅੱਛਾ ਤੇਰੇ ਤੇ ਬੜੇ ਮਿਹਰਬਾਨ ਹੋਏ। ਮੈਂ ਕਿਹਾ ਦੂਜੀ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ ਕੱਲ, ਇਹ ਮੇਰੀ ਦੂਜੀ ਆ ਤੇ ਤੀਜੀ ਵੀ ਤਿਆਰ ਆ ਸਰ। ਮੈਂ ਤੁਹਾਨੂੰ ਦੱਸਦਾ, ਮੇਰੇ ਪੇਰੈਂਟਸ ਮੈਨੂੰ ਬਾਹਰ ਜਾਣ ਲਈ ਬਹੁਤ ਫੋਰਸ ਕਰਦੇ ਸੀਗੇ, ਇੱਥੋਂ ਤੱਕ ਕਿ ਮੇਰਾ ਰਿਸ਼ਤਾ ਵੀ ਬਾਹਰ ਦੇ ਮੁੰਡੇ ਨਾਲ ਕਰਵਾਇਆ ਗਿਆ, ਪਰ ਮੈਂ ਬਹੁਤ ਮੁਸ਼ਕਿਲ ਬਚੀ। ਮੈਂ ਕਿਹਾ ਨਹੀਂ, ਜਦੋਂ ਤੁਸੀਂ ਆਏ ਸਰਕਾਰ ਦੇ ਵਿੱਚ ਫਿਰ ਇੱਕ ਵਿਸ਼ਵਾਸ ਜਾਗਿਆ ਕਿ ਨਹੀਂ, ਹੁਣ ਅਸੀਂ ਇੱਕ ਨਹੀਂ ਚਾਰ ਪੰਜ ਨੌਕਰੀਆਂ ਵੀ ਲੈ ਸਕਦੇ ਹਾਂ। ਔਰ ਅੱਜ ਮੇਰੀ ਦੂਜੀ ਨੌਕਰੀ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਰ, ਬਹੁਤ ਬਹੁਤ ਧੰਨਵਾਦ, Thank you.
ਮਿਹਰਬਾਨੀ। ਬਾਬੇ ਨਾਨਕ ਦੇ ਪਾਏ ਹੋਏ ਜਿਹੜੇ ਕਦਮ ਚਿੰਨ੍ਹ ਨੇ, ਉਹਨਾਂ ਦੇ ਵਿੱਚ ਅਸੀਂ ਜੇ ਥੋੜਾ ਜਿਹਾ ਵੀ ਕਦਮ ਮਿਲਾ ਲਈਏ ਤਾਂ ਸੱਚਾਈ ਹੈ ਉਹ ਬਸ। ਅਸੀਂ ਉਹਨਾਂ ਦੀ ਜਗ੍ਹਾ ਨਹੀਂ ਲੈ ਸਕਦੇ। ਇਹ ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਤਿਣਕੇ ਦੇ ਬਰਾਬਰ ਵੀ ਹੈ ਨਹੀਂ, ਪਰ ਹਾਂ ਉਹਨਾਂ ਦੀ ਸੋਚ ਜਿਹੜੀ ਹੈ, ਜੇ ਉਹਨੂੰ ਆਪਾਂ ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਬਹੁਤ ਨੇ, ਗੁਰੂ ਨਾਨਕ ਸਾਹਿਬ ਦੀਆਂ ਮੰਨਣ ਵਾਲੇ ਘੱਟ ਨੇ। ਉਹਨਾਂ ਨੇ ਤਾਂ ਉਸ ਵੇਲੇ ਕਹਿਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਾਂ ਰੱਖੇ ਤਿੰਨੋਂ ਦਰਜੇ, ਪਾਣੀ ਵੀ ਜ਼ਹਿਰੀਲਾ ਕਰ ਲਿਆ, ਹਵਾ ਵੀ ਜ਼ਹਿਰੀਲੀ ਕਰ ਲਈ, ਧਰਤੀ ਵੀ ਕਰ ਲਈ। ਜਦੋਂ ਲਿਖਿਆ ਸੀ ਪਾਣੀ ਗੁਰੂ ਸਾਹਿਬ ਨੇ, ਉਦੋਂ ਕਿਹੜਾ ਕੋਈ ਫੈਕਟਰੀ ਧੂੰਆਂ ਕਰਦੀ ਹੋਣੀ ਜਾਂ ਆਪਦਾ ਪਾਣੀ ਜਿਹੜਾ ਥੱਲੇ ਬੋਰ ਕਰਕੇ ਥੱਲੇ ਪਾਉਂਦੀ ਹੋਣੀ, ਪਰ ਉਹਨਾਂ ਨੂੰ ਪਤਾ ਸੀਗਾ ਕਿ ਆਉਣ ਵਾਲੇ ਦਿਨ ਇਹ ਆਉਣ। ਸੋ ਗੁਰੂ ਸਾਹਿਬ ਦੇ ਬਰਾਬਰ ਤਾਂ ਬਿਲਕੁਲ ਵੀ ਨਹੀਂ ਹੋ ਸਕਦੇ, ਪਰ ਹਾਂ ਉਹਨਾਂ ਦੇ ਕਦਮ ਚਿੰਨ੍ਹਾਂ ਤੇ, ਉਹਨਾਂ ਦੇ ਪੂਰਨਿਆਂ ਤੇ ਚੱਲ ਸਕਦੇ। ਫਿਰ ਕਦੇ ਮੈਂ ਸੋਚਦਾ ਹੁੰਦਾ ਭਗਵੰਤ ਮਾਨ ਦਾ ਕਮਾਲ ਹੈ, ਇੰਨਾ ਪਿਆਰ, ਇੱਕ ਪਾਸੇ ਤਾਂ ਆਹ ਪਿਆਰ ਹੈ, ਮੈਂ ਕਿਹਾ ਇੱਕ ਪਾਸੇ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਪੂਰੀਆਂ ਨੇ ਜਾਂ ਲੈ ਗਈ ਅੱਧੀ। ਚਲੋ ਸ਼ੁਕਰ ਹੈ ਪਿਆਰ ਹੀ ਬਣਿਆ ਰਹੇ, ਮੈਂ ਤਾਂ ਇਹੀ ਅਰਦਾਸ ਕਰਦਾ। ਬਹੁਤ ਬਹੁਤ ਧੰਨਵਾਦ।
ਸਰ, ਜਿੱਦਾਂ ਕਿ ਤੁਸੀਂ ਅੱਜ ਸਾਨੂੰ ਸਾਰਿਆਂ ਨੂੰ ਵਧਾਈਆਂ ਦੇ ਰਹੇ ਹੋ ਔਰ ਦਿੰਦੇ ਆਉਂਦੇ ਹੋ, ਕਿਉਂਕਿ ਅਸੀਂ ਨਿਯੁਕਤੀ ਪੱਤਰ ਲੈਣ ਆਉਂਦੇ ਹਾਂ, ਅੱਜ ਮੈਂ ਤੁਹਾਨੂੰ ਕਿਸੇ ਚੀਜ਼ ਦੀ ਵਧਾਈ ਦੇਣਾ ਚਾਹੁੰਦੀ ਹਾਂ। ਜਿੱਦਾਂ ਜਿੱਦਾਂ ਅਸੀਂ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਰਹੇ ਹਾਂ, ਇੱਦਾਂ ਇੱਦਾਂ ਤੁਸੀਂ ਵੀ ਵੱਧ ਰਹੇ ਹੋ। ਤੁਸੀਂ ਕਦੇ ਆਮ ਇਨਸਾਨ ਹੁੰਦੇ ਸੀ, ਫਿਰ ਤੁਸੀਂ ਕਮੇਡੀਅਨ ਬਣੇ, ਅੱਜ ਤੁਸੀਂ CM ਸਾਹਿਬ ਹੋ। ਇੱਕ ਛੋਟਾ ਜਿਹਾ ਕਿੱਸਾ ਸੁਣਾਉਣਾ ਚਾਹੂੰਗੀ। ਕੱਲ ਮੇਰੀ ਇੱਕ ਫਰੈਂਡ ਦਾ ਫੋਨ ਆਇਆ ਮੈਨੂੰ। ਮੈਂ ਫਿਲਹਾਲ ਹੈੱਡ ਕਾਂਸਟੇਬਲ ਹਾਂ ਪੰਜਾਬ ਪੁਲਿਸ ਦੇ ਵਿੱਚ। ਤੇ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਕੀ ਹਾਲ ਚਾਲ, ਤੇ ਜਿੱਦਾਂ ਮੇਰੀ ਆਦਤ ਆ, ਆਪਾਂ ਸਿੰਪਲ ਜਿਹੀ ਕਹਿੰਦੇ ਹਾਂ, ਕਿਰਪਾ ਬਾਬੇ ਨਾਨਕ ਦੀ। ਤੇ ਕੱਲ ਮੇਰੇ ਮੂੰਹੋਂ ਨਿਕਲ ਗਿਆ ਕਿਰਪਾ ਭਗਵੰਤ ਮਾਨ ਦੀ। ਤੇ ਉਹ ਕਹਿਣ ਲੱਗੀ, ਅੱਛਾ ਤੇਰੇ ਤੇ ਬੜੇ ਮਿਹਰਬਾਨ ਹੋਏ। ਮੈਂ ਕਿਹਾ ਦੂਜੀ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਲੈਣ ਜਾ ਰਹੀ ਹਾਂ ਕੱਲ, ਇਹ ਮੇਰੀ ਦੂਜੀ ਆ ਤੇ ਤੀਜੀ ਵੀ ਤਿਆਰ ਆ ਸਰ।
ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਹਾਨੂੰ ਵਧਾਈ ਦੇਣਾ ਚਾਹੁੰਦੀ ਹਾਂ ਇਸ ਗੱਲ ਦੀ ਕਿ ਬਾਬੇ ਨਾਨਕ ਦੀ ਜਗ੍ਹਾ ਤੇ ਅੱਜ ਤੁਹਾਡਾ ਨਾਮ ਆ ਰਿਹਾ। ਨਹੀਂ, ਇਹ ਸਰ ਬਹੁਤ ਵੱਡਾ ਮਾਣ ਹੈ ਤੁਹਾਡੇ ਲਈ ਕਿ ਵਾਹਿਗੁਰੂ ਜੀ ਨੇ ਤੁਹਾਨੂੰ ਇੰਨੀਆਂ ਤਰੱਕੀਆਂ ਬਖਸ਼ੀਆਂ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਤਰੱਕੀਆਂ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਅਸੀਂ ਇਸੇ ਤਰੀਕੇ ਨਾਲ ਅੱਗੇ ਵਧਦੇ ਰਹੀਏ ਔਰ ਇਹ ਸਭ ਤੁਹਾਡੇ ਕਾਰਨ ਹੋਇਆ। ਨਹੀਂ ਤੇ ਮੇਰੇ ਸਰ, ਮੈਂ ਤੁਹਾਨੂੰ ਦੱਸਦਾ, ਮੇਰੇ ਪੇਰੈਂਟਸ ਮੈਨੂੰ ਬਾਹਰ ਜਾਣ ਲਈ ਬਹੁਤ ਫੋਰਸ ਕਰਦੇ ਸੀਗੇ, ਇੱਥੋਂ ਤੱਕ ਕਿ ਮੇਰਾ ਰਿਸ਼ਤਾ ਵੀ ਬਾਹਰ ਦੇ ਮੁੰਡੇ ਨਾਲ ਕਰਾਇਆ ਗਿਆ, ਪਰ ਮੈਂ ਬਹੁਤ ਮੁਸ਼ਕਿਲ ਬਚੀ। ਮੈਂ ਕਿਹਾ ਨਹੀਂ, ਜਦੋਂ ਤੁਸੀਂ ਆਏ ਸਰਕਾਰ ਦੇ ਵਿੱਚ ਫਿਰ ਇੱਕ ਵਿਸ਼ਵਾਸ ਜਾਗਿਆ ਕਿ ਨਹੀਂ, ਹੁਣ ਅਸੀਂ ਇੱਕ ਨਹੀਂ ਚਾਰ ਪੰਜ ਨੌਕਰੀਆਂ ਵੀ ਲੈ ਸਕਦੇ ਹਾਂ। ਔਰ ਅੱਜ ਮੇਰੀ ਦੂਜੀ ਨੌਕਰੀ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਰ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਮਿਹਰਬਾਨੀ।
Thank you sir.
ਦੇਖੋ, ਬਾਬੇ ਨਾਨਕ ਦੇ ਪਾਏ ਹੋਏ ਜਿਹੜੇ ਕਦਮ ਚਿੰਨ੍ਹ ਨੇ, ਉਹਨਾਂ ਦੇ ਵਿੱਚ ਅਸੀਂ ਜੇ ਥੋੜਾ ਜਿਹਾ ਵੀ ਕਦਮ ਮਿਲਾ ਲਈਏ ਤਾਂ ਸੱਚਾਈ ਹੈ ਉਹ ਬਸ। ਅਸੀਂ ਉਹਨਾਂ ਦੀ ਜਗ੍ਹਾ ਨਹੀਂ ਲੈ ਸਕਦੇ। ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਤਿਣਕੇ ਦੇ ਬਰਾਬਰ ਵੀ ਹੈ ਨਹੀਂ, ਪਰ ਹਾਂ ਉਹਨਾਂ ਦੀ ਸੋਚ ਜਿਹੜੀ ਹੈ, ਜੇ ਉਹਨੂੰ ਆਪਾਂ ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਬਹੁਤ ਨੇ, ਗੁਰੂ ਨਾਨਕ ਸਾਹਿਬ ਦੀਆਂ ਮੰਨਣ ਵਾਲੇ ਘੱਟ ਨੇ। ਉਹਨਾਂ ਨੇ ਤਾਂ ਉਸ ਵੇਲੇ ਕਹਿਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਾਂ ਰੱਖੇ ਤਿੰਨੋਂ ਦਰਜੇ, ਪਾਣੀ ਵੀ ਜ਼ਹਿਰੀਲਾ ਕਰ ਲਿਆ, ਹਵਾ ਵੀ ਜ਼ਹਿਰੀਲੀ ਕਰ ਲਈ, ਧਰਤੀ ਵੀ ਕਰ ਲਈ। ਜਦੋਂ ਲਿਖਿਆ ਸੀ ਬਾਣੀ ਗੁਰੂ ਸਾਹਿਬ ਨੇ, ਉਦੋਂ ਕਿਹੜਾ ਕੋਈ ਫੈਕਟਰੀ ਧੂੰਆਂ ਕਰਦੀ ਹੋਣੀ ਜਾਂ ਆਪਦਾ ਪਾਣੀ ਜਿਹੜਾ ਥੱਲੇ ਬੋਰ ਕਰਕੇ ਥੱਲੇ ਪਾਉਂਦੀ ਹੋਣੀ, ਪਰ ਉਹਨਾਂ ਨੂੰ ਪਤਾ ਸੀਗਾ ਕਿ ਆਉਣ ਵਾਲੇ ਦਿਨ ਇਹ ਆਉਣ। ਸੋ ਗੁਰੂ ਸਾਹਿਬ ਦੇ ਬਰਾਬਰ ਤਾਂ ਬਿਲਕੁਲ ਵੀ ਨਹੀਂ ਹੋ ਸਕਦੇ, ਪਰ ਹਾਂ ਉਹਨਾਂ ਦੇ ਕਦਮ ਚਿੰਨ੍ਹਾਂ ਤੇ, ਉਹਨਾਂ ਦੇ ਪੂਰਨਿਆਂ ਤੇ ਚੱਲ ਸਕਦੇ। ਸੋ ਮੈਂ ਇੱਕ ਸੁਣਾਉਣਾ ਗੱਲ ਤੁਹਾਨੂੰ। ਮੇਰੀ ਦਾਦੀ ਮੈਨੂੰ ਇੱਕ ਕਹਾਣੀ ਸੁਣਾਉਂਦੀ ਹੁੰਦੀ ਸੀ, ਜਦੋਂ ਬਾਤਾਂ ਕਹਿੰਦੇ ਆਪਾਂ ਮਾਲਵੇ ਜੀ ਬਾਤ ਸੁਣਾਉਣੀ। ਜਦੋਂ ਤੁਸੀਂ ਮੇਰੇ ਨਾਲ ਤੁਸੀਂ ਹੋ ਤਾਂ ਫਿਰ ਮੇਰੀ ਸ਼ਕਤੀ ਬਹੁਤ ਜ਼ਿਆਦਾ ਹੈ। ਪਬਲਿਕ 'ਚ ਸ਼ਕਤੀ ਹੁੰਦੀ ਹੈ, ਪਬਲਿਕ ਨਾਲ ਹੈ ਤਾਂ ਮੈਂ ਸ਼ਕਤੀ ਜਿਹੜੀ ਹੈ ਤੁਸੀਂ ਮੈਨੂੰ ਦਿੱਤੀ ਹੈ, ਮੈਂ ਉਹਨੂੰ ਤੁਹਾਡੇ ਲਈ ਵਰਤੂੰਗਾ, ਮੈਂ ਤੁਹਾਡੇ ਉੱਤੇ ਨਹੀਂ ਵਰਤੂੰਗਾ। ਗੁਰੂ ਸਾਹਿਬ ਜਦੋਂ ਉਦਾਸੀਆਂ ਤੇ ਸੀ, ਬਾਣੀ ਉਚਰਦੇ ਫਿਰਦੇ ਸੀ, ਸਵੇਰੇ ਸਵੇਰੇ ਭਾਈ ਮਰਦਾਨੇ ਨੂੰ ਜਗਾਇਆ, ਮਰਦਾਨੇ ਰਬਾਬ ਛੇੜ, ਬਾਣੀ ਉਚਰੀਏ। ਗੂੰਜੀ ਆਵਾਜ਼ ਚਾਰੇ ਖੂੰਟਾਂ 'ਚ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕੋਈ ਬਹੁਤ ਵੱਡਾ ਫਕੀਰ ਆ ਗਿਆ ਆਪਣੇ ਪਿੰਡ ਦੀ ਜੂਹ ਤੇ ਬੈਠਾ, ਰੱਬ ਨਾਲ ਸਿੱਧੀ ਹੈ ਉਹਦੀ, ਕਿਸਮਤਾਂ ਪਲਟ ਦੂ, ਉਹਦੇ ਸਤਸੰਗ ਕਰ ਲੈਂਦੇ।
ਪਿੰਡ ਸਾਰਾ ਚਲਾ ਗਿਆ। ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ? ਉਹ ਕਹਿੰਦੇ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਸਤੇ ਔਖੇ ਨੇ, ਸੱਚਾਈ ਵਾਲੇ ਔਖੇ ਨੇ, ਸੱਚ ਵਾਲੇ ਰਾਹ ਨੇ, ਸੱਚੇ ਰਾਹਾਂ ਦੇ ਪੰਧੀ ਆ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ। ਕਹਿੰਦੇ ਨਹੀਂ ਚੱਲਾਂਗੇ। ਤੁਰੇ ਗਏ, ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ, ਆਲੇ ਦੁਆਲੇ ਚਾਂਦੀ ਪਈ ਸੀ। ਜਿਹਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਕੰਮ ਬਣ ਗਿਆ ਆਪਣਾ। ਪਹਿਲੀ ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਹੈਗੇ, ਅਸੀਂ ਤਾਂ ਨਾਲ ਤੁਰਾਂਗੇ। ਉਹ ਕਹਿੰਦੇ ਰਸਤਾ ਬਹੁਤ ਔਖਾ ਆ ਸਕਦਾ। ਕਹਿੰਦੇ ਆਉਂਦੇ। ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ। ਜਿਹਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ, ਕਹਿੰਦੇ ਆਪਾਂ ਚਾਂਦੀ ਵਾਲੇ ਨਾਲੋਂ ਵਧੀਆ ਰਹਿ ਗਏ, ਉਹ ਪਹਿਲੀ ਮੁੜ ਗਏ, ਬੰਦੇ ਹੀ 10 ਰਹਿ ਗਏ। ਗੁਰੂ ਸਾਹਿਬ ਕਹਿੰਦੇ ਕਿ ਤੁਸੀਂ? ਉਹ ਕਹਿੰਦੇ ਨਾ ਅਸੀਂ ਸੋਨੇ ਚਾਂਦੀ ਵਾਲੇ ਨਹੀਂ, ਅਸੀਂ ਤਾਂ ਨਾਲ ਚੱਲਾਂਗੇ। ਕਹਿੰਦੇ ਰਾਹ ਔਖੇ ਆ ਸਕਦੇ, ਆਉਂਦੇ। ਤੁਰੇ ਗਏ, ਤੁਰੇ ਗਏ, ਅੱਗੇ ਹੀਰੇ ਮੋਤੀਆਂ ਢੇਰ ਆ ਗਏ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ, ਕਹਿੰਦੇ ਆਪਾਂ ਦੋਨਾਂ ਤੋਂ ਵਧੀਆ ਰਹਿ ਗਏ ਸੋਨੇ ਤੇ ਚਾਂਦੀ ਵਾਲਿਆਂ ਤੋਂ। ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਮਰਦਾਨੇ ਤੂੰ? ਬਾਬਾ ਮਰਦਾਨਾ ਜੀ ਕਹਿੰਦੇ ਗੁਰੂ ਸਾਹਿਬ ਮੈਂ ਨਹੀਂ ਜਾਂਦਾ, ਮੈਂ ਤੁਹਾਡੇ ਨਾਲ ਹੀ ਰਹੂੰ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ, ਤੂੰ ਤੋਂ ਅਮੀਰ ਕਿਵੇਂ ਆ? ਬਾਬਾ ਮਰਦਾਨਾ ਜੀ ਕਹਿੰਦੇ ਗੁਰੂ ਜੀ ਉਹਨਾਂ ਨੂੰ ਕਹਿੰਦਾ ਕਮਲਿਆਂ ਨੂੰ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਘਰਾਂ ਨੂੰ ਮੁੜ ਕੇ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਤੇ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ ਫਿਰ ਮੇਰੇ ਤੋਂ ਵੱਡਾ ਕਿਹਦੇ ਕੋਲ ਖਜ਼ਾਨਾ ਹੋਊਗਾ। ਪਿੰਡ ਦੇ ਪੰਚਾਇਤ ਦੇ ਮੈਂਬਰ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਤਾਂ ਲੋਕ ਬਣਾਉਂਦੇ ਨੇ ਜੀ, ਮੁੱਖ ਮੰਤਰੀ, ਮੰਤਰੀ, MLA ਸਭ ਲੋਕ ਬਣਾਉਂਦੇ ਨੇ। ਜੇ ਤੁਸੀਂ ਮੇਰੇ ਨਾਲ ਹੋ ਫਿਰ ਮੈਨੂੰ ਕਿਹੜੇ ਖਜ਼ਾਨੇ ਦੀ ਲੋੜ ਆ ਹੋਰ? ਐਡੂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਹੋ ਸਕਦਾ ਹੈ? ਲੋਕ ਮੇਰੀ ਪੱਗ ਭਰ ਜਾਂਦੀ ਹੈ ਹਰ ਰੋਜ਼ ਫੁੱਲਾਂ ਨਾਲ, ਗੱਡੀ ਭਰ ਜਾਂਦੀ ਹੈ ਫੁੱਲਾਂ ਨਾਲ, ਮਾਵਾਂ ਸਿਰ ਪਲੋਸਦੀਆਂ ਨੇ ਪੁੱਤ ਜਿਉਂਦਾ ਰਹਿ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਲੈਂਦੇ, ਇੰਨਾ ਪਿਆਰ। ਫਿਰ ਕਦੇ ਮੈਂ ਸੋਚਦਾ ਹੁੰਦਾ ਭਗਵੰਤ ਮਾਨ ਦਾ ਕਮਾਲ ਹੈ, ਇੰਨਾ ਪਿਆਰ। ਇੱਕ ਪਾਸੇ ਤਾਂ ਆਹ ਪਿਆਰ ਹੈ, ਮੈਂ ਕਿਹਾ ਇੱਕ ਪਾਸੇ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਚਲੋ ਸ਼ੁਕਰ ਹੈ ਪਿਆਰ ਹੀ ਬਣਿਆ ਰਹੇ, ਮੈਂ ਤਾਂ ਇਹੀ ਅਰਦਾਸ ਕਰਦਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਮੁੱਖ ਮੰਤਰੀ ਸਾਹਿਬ। ਤੁਹਾਡਾ ਨਿਯੁਕਤੀ ਪੱਤਰ ਸਮਾਰੋਹ ਜਦੋਂ ਵੀ ਹੁੰਦਾ ਹੈਗਾ, ਇਹ ਨਵ ਨਿਯੁਕਤ ਉਮੀਦਵਾਰ ਵਾਲੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਆ, ਜਿੱਥੇ ਉਹ ਅਪਾਇੰਟਮੈਂਟ ਲੈਟਰ ਹਾਸਲ ਕਰ।
ਇੱਕ ਮੈਂ ਇਸ ਤੋਂ ਪਹਿਲਾਂ ਖੁਸ਼ੀ ਦਾ ਮੌਕਾ ਹੈ ਕਿ ਨਿਯੁਕਤੀ ਪੱਤਰ ਦਾ, ਮੈਂ ਤੁਹਾਡੇ ਸਾਰਿਆਂ ਵੱਲੋਂ, ਮੈਨੂੰ ਪਤਾ ਹੈ ਤੁਹਾਡਾ ਇਹੀ ਦਿਲ 'ਚ, ਮੈਂ ਦਿਲ ਦੀਆਂ ਸਮਝਦਾ ਵੀ ਇਹ ਤੋਂ ਤਾਂ ਕੁਝ ਕਰਾ ਲਓ ਵੀ, ਹਨਾ, ਸਮਝ ਗਏ ਨਾ ਸਾਰੇ, ਮੈਨੂੰ ਪਤਾ, ਮੈਂ ਜਾਣਦਾ ਇਹਨਾਂ ਨੂੰ, ਹਨਾ, ਲੈ ਲੈ ਐਂ ਜਾਣ ਨਹੀਂ ਦਿੰਦੇ ਉਹਨਾਂ ਸੀ। ਹੈੱਡ ਕਾਂਸਟੇਬਲ ਉਹ ਬੈਠੀ ਹੈ ਥਾਣੇਦਾਰ ਨੂੰ। ਹਾਂ।
ਮੈਂ ਸਵੇਰੇ ਆਪਣਾ ਅਸੀਂ ਲੱਗੇ ਸਾਂ ਪਰੌਂਠੇ ਖਾਣ ਤੇ ਕਹਿੰਦੇ ਨਹੀਂ, ਸਭ ਤੋਂ ਪਹਿਲਾਂ ਸੇਵਾ। ਉਸ ਚੱਕਰ 'ਚ ਮੈਂ ਭੁੱਖਾ ਵੀ ਰਹਿ ਗਿਆ।
ਹੁਣ ਤਾਂ ਐਡੀਆਂ ਸੱਜਰੀਆਂ ਗੱਲਾਂ ਹੋਈਆਂ, ਐਡਾ ਵਧੀਆ ਪ੍ਰੈਕਟੀਕਲ ਜਿਹੜੀ ਮੈਥੋਂ ਨਹੀਂ ਬੋਲਿਆ ਜਾਂਦਾ ਕਿਉਂਕਿ ਮੇਰਾ ਕੰਮ ਸਿੰਗਿੰਗ ਦਾ ਹੈਗਾ। ਇੱਕ ਪਿੰਡ 'ਚ ਨਾ ਅੱਗ ਲੱਗ ਗਈ ਸੀ ਤੇ ਕਬੂਤਰ ਤੇ ਕਾਂ ਬੈਠੇ ਸੀ ਖੰਭੇ ਤੇ, ਤੇ ਲੋਕੀ ਅੱਗ ਬੁਝਾ ਰਹੇ ਸੀ ਬਾਲਟੀਆਂ ਭਰ ਭਰ ਕੇ ਪਾਣੀ ਦੀਆਂ, ਤੇ ਕਬੂਤਰ ਵੀ ਆਪਣੀ ਚੋਂਚ 'ਚ ਨਾ ਪਾਣੀ ਭਰ ਕੇ ਤੇ ਸੁੱਟਣ ਲੱਗ ਪਿਆ, ਤੇ ਕਾਂ ਹੱਸ ਪਿਆ, ਕਹਿੰਦਾ ਤੇਰੀ ਚੋਂਚ 'ਚ ਪਾਣੀ ਕਿੰਨਾ ਹੁੰਦਾ ਜਿਹੜਾ ਤੂੰ ਅੱਗ ਬੁਝਾ ਲਊਗਾ? ਕਹਿੰਦਾ ਜਦੋਂ ਅੱਗ ਬੁਝ ਜਾਏਗੀ ਤੇ ਲੋਕੀ ਇਹ ਨਹੀਂ ਕਹਿਣਗੇ ਕਿ ਬੈਠ ਕੇ ਤਮਾਸ਼ਾ ਦੇਖ ਰਹੇ ਸੀ। ਭੋਰਾ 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 ਕਰਕੇ ਜਿੱਦਾਂ ਤੁਸੀਂ ਮਨੁੱਖਤਾ ਦੀ ਸੇਵਾ ਕਰ ਰਹੇ ਹੋ, ਮੇਰੇ ਮਿੱਤਰ ਵੀ ਜੇ ਤੁਸੀਂ ਸਾਰੇ ਮਨੁੱਖਤਾ ਦੇ ਮਿੱਤਰ ਜੇ, ਸਾਰੇ ਦੇ ਭਰਾ, ਸਾਰੇ ਦੇ ਪੁੱਤ, ਤੇ ਉਹ ਫਿਰ ਸੋਚਦੇ ਹੋਣੇ ਕਿ ਗਾਉਂਦਾ ਤਾਂ ਹੈ ਨਹੀਂ, ਏਦਾਂ ਹੀ ਕਥਾ ਸੁਣਾਈ ਜਾਂਦੇ ਆ। ਨਾ ਇੱਥੇ ਹੁਣ ਮੈਂ ਕੀ ਸੁਣਾਵਾਂ? ਕਿ ਅੱਜ ਮੇਰਾ ਜੀ ਕਰਦਾ ਹੋ ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਕਾਵਾਂ ਕਾਵਾਂ ਕਾਵਾਂ, ਕਿ ਅੱਜ ਮੇਰਾ ਜੀ ਕਰਦਾ, ਕਿ ਅੱਜ ਮੇਰਾ ਜੀ ਕਰਦਾ ਮੈਂ ਖੁਸ਼ੀਆਂ ਵੰਡਦਾ ਜਾਵਾਂ। ਹੋ ਕਾਵਾਂ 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 ਕਾਵਾਂ, ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਧੰਨਵਾਦ। ਚੱਕ ਦਿੰਦੇ ਐਸੇ ਦੋ ਤਿੰਨ ਪਰੌਂਠੇ ਤੇ ਅੰਦਰ ਜਾਣੇ ਚਾਹੀਦੇ। ਮੈਂ ਸਵੇਰ ਤੋਂ ਪਾਣੀ ਦਾ
ਇਹ ਸਰਕਾਰ ਨਾ ਖਾਂਦੀ ਨਾ ਖਾਣ ਦਿੰਦੀ।
ਆਪ ਵੀ ਬ੍ਰੇਕਫਾਸਟ ਇੱਕ ਮੇਰੇ ਸਾਹਮਣੇ ਦੀ ਗੱਲ ਹੈ, ਲੱਗਣ ਲੱਗਿਆ ਸੀ ਨਾ, ਕਹਿੰਦੇ ਉੱਥੇ ਸੇਵਾ ਤੇ ਜਾ ਨਾ, ਮੈਨੂੰ ਐਵੇਂ ਇਮਤਿਹਾਨ ਤੋਂ ਬਾਅਦ ਦਾਦਾ ਕੁਛ ਕਰੀਏ ਜੋ ਅੱਜ ਹੋ ਰਿਹਾ, ਕੁਛ ਕਰੀਏ ਨਸ ਨਸ ਮੇਰੀ ਖੋਲੇ, ਅਬ ਕੁਛ ਕਰੀਏ, ਕੁਛ ਕਰੀਏ ਬਸ ਬਸ ਬੜਾ ਬੋਲੇ, ਅਬ ਕੁਛ ਕਰੀਏ ਕੋਈ ਤੋ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ, ਕੋਈ ਤੋ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ। ਚੱਕ ਦੇ ਚੱਕ ਦੇ ਇੰਡੀਆ, ਚੱਕ ਦੇ ਚੱਕ ਦੇ India.
Thank you Sukhwinder, ਬਹੁਤ ਬਹੁਤ। ਤੁਸੀਂ ਇਹਨਾਂ ਦੀਆਂ, ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਤੁਸੀਂ ਇਹਨਾਂ ਦੀਆਂ ਖੁਸ਼ੀਆਂ ਨੂੰ ਦੁੱਗਣਾ ਕੀਤਾ। ਇੱਕ ਵਾਰੀ ਸੁਖਵਿੰਦਰ ਦੇ ਨਾਂ ਤੇ ਜ਼ੋਰਦਾਰ।